ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਠੀਕ ਠਾਕ ਜੀ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਹੀ ਰੱਖੇ ਸਾਰਿਆਂ ਨੂੰ। ਅੱਜ ਮੈਂ ਪੈਕ ਲੈ ਕੇ ਆਈ ਆਪਣੀ ਭੈਣਾਂ ਵਾਸਤੇ। ਭਰਾ ਵੀ ਲਗਾ ਸਕਦੇ ਨੇ, ਇਕੱਲੀਆਂ ਭੈਣਾਂ ਨਹੀਂ ਲਗਾ ਸਕਦੀਆਂ। ਜਿਨ੍ਹਾਂ ਦੇ ਫੇਸ ਦੇ ਉੱਤੇ ਬਹੁਤ ਹੀ pigmentation ਨੇ, darkness ਬਹੁਤ ਜ਼ਿਆਦਾ ਹੋ ਗਈ ਹੈ, ਜਿਨ੍ਹਾਂ ਦੀ ਸਕਿਨ ਬਹੁਤ ਹੀ ਲੂਜ਼ ਆ, ਗਲੋ ਬਿਲਕੁਲ ਨਹੀਂ, ਨਿਖਾਰ ਨਹੀਂ ਆ, ਸਕਿਨ ਜਿਵੇਂ ਬਹੁਤ ਹਨਾ ਡਰਾਈ ਡਰਾਈ ਰਹਿੰਦੀ ਆ, ਖਿੱਚੀ ਖਿੱਚੀ ਰਹਿੰਦੀ ਆ, ਉਹਨਾਂ ਮੇਰਾ ਭੈਣਾਂ ਵਾਸਤੇ ਅੱਜ ਮੈਂ ਪੈਕ ਲੈ ਕੇ ਆਈ ਆ। ਅਸੀਂ ਪੈਕ ਤਿਆਰ ਕਰਾਂਗੇ ਜੀ। ਆਹ ਦੇਖ ਲਓ, ਇਹ ਹੈਗੀ ਹੈ ਕਪੂਰ। ਦੇਖ ਲਓ ਜੀ, ਬਹੁਤ ਹੀ ਵਧੀਆ। ਇਹ ਤੁਹਾਡੇ pigmentation ਆ, ਤੁਹਾਡੇ ਫੇਸ ਦੇ ਉੱਪਰ darkness ਆ ਗਈ ਹੈ ਤੁਹਾਡੇ ਫੇਸ ਦੇ ਉੱਪਰ, ਬਿਲਕੁਲ ਹੀ ਨਹੀਂ ਤਾਂ ਇਹ ਫੇਸ ਦੇ ਉੱਪਰੋਂ ਬਿਲਕੁਲ ਹੀ ਰਿਮੂਵ ਕਰ ਦੇਣੀ darkness, pigmentation ਵੀ ਬਿਲਕੁਲ ਰਿਮੂਵ ਹੋ ਜਾਏਗੀ ਜੀ ਤੁਹਾਡੀ, ਔਰ ਸਕਿਨ ਬਹੁਤ ਹੀ ਵਾਈਟ ਕਰਦੀ ਹੈ ਇਹ ਕਪੂਰ। ਹੁਣ ਮੈਂ ਤੁਹਾਨੂੰ ਦੱਸਦੀ ਅਸੀਂ ਕਪੂਰ ਨੂੰ ਕਿਵੇਂ ਮਤਲਬ ਲਗਾ ਸਕਦੇ ਹਾਂ ਆਪਣੇ ਫੇਸ ਦੇ ਉੱਪਰ। ਤੁਸੀਂ ਕੀ ਕਰਨਾ ਜੀ, ਕੱਚਾ ਦੁੱਧ, ਰਾਅ ਮਿਲਕ ਲੈ ਲੈਣਾ। ਰਾਅ ਮਿਲਕ ਜਦੋਂ ਤੁਸੀਂ ਲਿਆਉਂਦੇ ਜੇ ਘਰ ਵਿੱਚ, ਤੁਸੀਂ ਕੱਢ ਕੇ ਥੋੜ੍ਹਾ ਜਿਹਾ ਰੱਖ ਲਿਆ ਕਰੋ ਅਲੱਗ, ਕਿਉਂਕਿ ਕਿਸੇ ਵੀ ਫੇਸ ਦੇ ਪੈਕ ਜੋ ਤੁਸੀਂ ਬਣਾਉਂਦੇ ਜੇ ਉਹਦੇ ਵਿੱਚ ਐਡ ਕਰਨਾ, ਜਾਂ ਖਾਲੀ ਅਸੀਂ ਰਾਅ ਮਿਲਕ ਸਿੰਪਲ ਉਹ ਵੀ ਲਗਾ ਸਕਦੇ ਹਾਂ। ਕਲੀਨਜ਼ਿੰਗ ਦਾ ਕੰਮ ਕਰਦਾ। ਤੁਹਾਡੀ ਜੋ ਵੀ ਸਕਿਨ ਦੀ ਪ੍ਰੋਬਲਮ ਹੈ ਨਾ, ਜਿਵੇਂ ਸਕਿਨ ਤੁਹਾਡੀ ਡਰਾਈ ਹੈ ਜਾਂ ਸਕਿਨ ਦੇ ਉੱਪਰ ਬਹੁਤ ਕਾਲੀ ਪਰਤ ਜੰਮ ਗਈ ਹੈ, ਤਾਂ ਕੱਚੇ ਦੁੱਧ ਨਾਲ ਤੁਸੀਂ ਕੋਟਨ ਦੇ ਨਾਲ ਮਸਾਜ ਕਰੋਗੇ ਆਪਣੇ ਫੇਸ ਦੇ ਉੱਪਰ ਡੇਲੀ, ਤਾਂ ਬਹੁਤ ਜ਼ਿਆਦਾ ਗਲੋ ਆਉਂਦਾ, ਸਕਿਨ ਤੁਹਾਡੀ ਬਿਲਕੁਲ ਸਾਫ਼ ਤੇ ਫੇਅਰ ਹੋ ਜਾਣੀ, ਨਿਖਾਰ ਬਹੁਤ ਜ਼ਿਆਦਾ ਆਉਂਦਾ ਜੀ ਕੱਚੇ ਦੁੱਧ ਨਾਲ। ਕੱਚਾ ਦੁੱਧ ਲੈ ਲਓ ਤੁਸੀਂ। ਅਸੀਂ ਇੱਕ ਬੋਲ ਲਾਂਗੇ ਫਿਰ। ਹਾਂਜੀ, ਤੁਸੀਂ ਕੀ ਕਰਨਾ, ਕੱਚਾ ਦੁੱਧ ਥੋੜ੍ਹਾ ਜਿਹਾ ਲੈ ਲਓ, ਜਿੰਨਾ ਕੁ ਤੁਸੀਂ ਆਪਣੇ ਫੇਸ ਦੇ ਅਕੋਰਡਿੰਗ ਲੈਣਾ। ਫੇਸ ਤੇ ਨੈਕ ਤੇ ਦੋਨਾਂ ਦੇ ਲਗਾ ਲਿਓ, ਇਕੱਲੇ ਫੇਸ ਨੂੰ ਨਾ ਚਮਕਾਉਂਦੇ ਰਿਹਾ ਕਰੋ, ਨੈਕ ਦੇ ਵੀ ਸਾਥ ਸਾਥ ਲਗਾਇਆ ਕਰੋ ਤੁਸੀਂ। ਹੁਣ ਅਸੀਂ ਇਹਦੇ ਵਿੱਚ ਕਪੂਰ ਪਾਵਾਂਗੇ ਜੀ। ਦੇਖੋ, ਇੱਕ ਟੈਬਲੇਟ ਵਾਲੀ ਵੀ ਮਿਲਦੀ ਹੈ, ਜਿਵੇਂ ਟੈਬਲੇਟ ਹੁੰਦੀ ਹੈ ਨਾ ਉਵੇਂ ਵੀ ਮਿਲਦੀ ਹੈ ਕਪੂਰ, ਉਹ ਵੀ ਤੁਸੀਂ ਲੈ ਸਕਦੇ ਜੀ। ਆਹ ਦੇਖੋ, ਇਹ ਤਾਂ ਥੋੜ੍ਹਾ ਹੱਥ ਨਾਲ ਹੀ ਹੋ ਜਾਏਗੀ। ਚੰਗੀ ਤਰ੍ਹਾਂ ਇਹਨੂੰ ਨਾ ਕਰਕੇ ਇਹਦੇ ਵਿੱਚ ਮਿਲਾ ਦਿਓ। ਜਿਵੇਂ ਟੈਬਲੇਟ ਮਿਲਦੀ, ਉਹਨੂੰ ਇੱਕ ਟੈਬਲੇਟ ਨੂੰ ਤੁਸੀਂ ਪਾ ਲਓ। ਥੋੜ੍ਹੀ ਜਿਹੀ ਇੰਨੀ ਕੁ ਪਾਣੀ ਆ ਬਸ, ਜ਼ਿਆਦਾ ਨਹੀਂ ਪਾਣੀ ਤੁਸੀਂ। ਚੰਗੀ ਤਰ੍ਹਾਂ ਹੁਣ ਅਸੀਂ ਇਹਨੂੰ ਮਿਲਾਵਾਂਗੇ, ਬਹੁਤ ਵਧੀਆ ਰਿਜ਼ਲਟ ਆਵੇਗਾ ਇਹਦੇ ਨਾਲ। ਤੁਸੀਂ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ ਆ ਕਿ ਇਹ ਕੀ ਹੈ। ਬਹੁਤ ਵਧੀਆ ਚੀਜ਼ ਆ ਜੀ ਕਪੂਰ। ਇਹਦੇ ਨਾਲ ਤੁਹਾਡੇ ਫੇਸ ਤੇ ਜੋ ਰਿੰਕਲ ਵਗੈਰਾ ਨਾ ਤੁਹਾਡੇ ਮਤਲਬ ਛੋਟੇ ਛੋਟੇ ਨਿੱਕੇ ਨਿੱਕੇ ਜਿਹੇ ਪੈਣੇ ਸਟਾਰਟ ਹੀ ਹੋ ਗਏ ਆ ਹਨਾ, ਏਜਿੰਗ ਤੇ ਤੁਹਾਨੂੰ ਪਤਾ ਲੱਗ ਰਿਹਾ ਹੈ ਕਿ ਸਾਡੇ ਹੁਣ ਮਤਲਬ ਸਟਾਰਟ ਹੋ ਗਏ ਨੇ ਰਿੰਕਲ, ਬਿਲਕੁਲ ਠੀਕ ਕਰ ਦੇਗਾ ਇਹ ਕਪੂਰ। ਚੰਗੀ ਤਰ੍ਹਾਂ ਮਿਲਾ ਲਓ ਤੁਸੀਂ। ਠੰਡਾ ਦੁੱਧ ਹੋਣਾ ਚਾਹੀਦਾ, ਠੰਡਾ ਦੁੱਧ ਲੈਣਾ ਤੁਸੀਂ, ਫਰਿੱਜ ਵਿੱਚ ਰੱਖਿਆ ਹੋਇਆ ਦੁੱਧ ਰੱਖ ਲੈਣਾ। ਜਦੋਂ ਤੁਸੀਂ ਸਵੇਰੇ ਲੈ ਕੇ ਆਉਂਦੇ ਜੇ ਨਾ, ਤਾਂ ਦੁੱਧ ਫਰਿੱਜ ਵਿੱਚ ਥੋੜ੍ਹਾ ਜਿਹਾ ਕੱਚਾ ਕੱਢ ਕੇ ਰੱਖ ਲਿਆ ਕਰੋ ਤੁਸੀਂ।
ਹਾਂਜੀ, ਇਹ ਚੰਗੀ ਤਰ੍ਹਾਂ ਮਿਲ ਗਿਆ ਜੀ। ਦੋਨੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਲਾ ਲਓ ਤੁਸੀਂ। ਫਿਰ ਤੁਸੀਂ ਕੀ ਕਰਨਾ, ਇੱਕ ਕਾਟਨ ਲੈ ਲਓ, ਇਹਨੂੰ ਡਿਪ ਕਰਕੇ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਡਿਪ ਕਰ ਲਓ, ਵਿੱਚ ਰੱਖ ਦਿਓ ਇਹਨੂੰ। ਦੁੱਧ ਠੰਡਾ ਹੋਣਾ ਚਾਹੀਦਾ ਜੀ, ਕੱਚਾ ਦੁੱਧ ਜੋ ਤੁਸੀਂ ਲੈ ਰਹੇ ਨਾ, ਉਹ ਦੁੱਧ ਠੰਡਾ ਹੋਣਾ ਚਾਹੀਦਾ। ਫਰਿੱਜ ਵਿੱਚ ਰੱਖ ਲਿਓ ਜਦੋਂ ਤੁਸੀਂ ਲਿਆਉਂਦੇ ਜਾਂ ਆਪਣੇ ਘਰ ਦਾ ਹੈ ਨਾ, ਫਰਿੱਜ ਵਿੱਚ ਰੱਖ ਲਿਆ ਕਰੋ। ਹੁਣ ਮੈਂ ਤੁਹਾਨੂੰ ਆਪਣੇ ਹੈਂਡ ਤੇ ਕਰਕੇ ਦੱਸ ਰਹੀ ਹਾਂ, ਤੁਸੀਂ ਆਪਣੇ ਫੇਸ ਤੇ ਕਰਨਾ ਐਵੇਂ। ਪਹਿਲਾਂ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰ ਲੈਣਾ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਫਿਰ ਤੁਸੀਂ ਇੱਦਾਂ ਚੰਗੀ ਤਰ੍ਹਾਂ ਆਪਣੇ ਇਹਦੀ ਮਸਾਜ ਕਰਨੀ ਆ, ਨਾਲੇ ਸਕਰਬ ਹੋ ਜਾਏਗਾ, ਨਾਲੇ ਫੇਸ ਤੁਹਾਡਾ ਕੱਚੇ ਦੁੱਧ ਨਾਲ ਕਲੀਨ ਹੋ ਜਾਏਗਾ। ਜੋ ਵੀ ਓਪਨ ਪੋਰਸ ਨੇ ਨਾ, ਉਹਨਾਂ ਵਿੱਚ ਜੋ ਗੰਦਗੀ, ਜੋ ਮੈਲ ਤੁਹਾਡੇ ਇਕੱਠੀ ਹੋਈ ਹੈ, ਉਹ ਸਭ ਨਿਕਲ ਜਾਣੀ ਇਹਦੇ ਨਾਲ। ਸਕਿਨ ਬਹੁਤ ਹੀ ਨਿਖਾਰ ਕਰੇਗੀ ਤੁਹਾਡੀ, ਬਹੁਤ ਜ਼ਿਆਦਾ ਨਿਖਾਰ ਆਵੇਗਾ ਤੁਹਾਡੇ ਫੇਸ ਦੇ ਉੱਪਰ। ਸੌਫਟ ਹੱਥਾਂ ਦੇ ਨਾਲ ਕਰਨਾ ਜੀ ਤੁਸੀਂ, ਰਗੜਨਾ ਨਹੀਂ ਹੈ। ਤੇ ਮੇਰੇ ਵੀਰ ਵੀ ਕਰ ਸਕਦੇ ਆ ਜੀ, ਭੈਣਾਂ ਇਕੱਲੀਆਂ ਨਾ ਕਰਨ, ਵੀਰ ਵੀ ਕਰ ਲਿਆ ਕਰਨ ਸਾਥ। ਉਹਨਾਂ ਭੈਣਾਂ ਸਾਡੀਆਂ ਚਿੱਟੀਆਂ ਗੋਰੀਆਂ ਹੋ ਜਾਣ ਤੇ ਵੀਰ ਵਿਚਾਰੇ ਦੇਖਦੇ ਆ ਕਿ ਭੈਣਾਂ ਤਾਂ ਵਾਸਤੇ ਹੀ ਮਤਲਬ ਪੈਕ ਸਾਰੇ ਹੁੰਦੇ ਨੇ ਕਿ ਅਸੀਂ ਨਹੀਂ ਲਗਾ ਸਕਦੇ, ਤੁਸੀਂ ਵੀ ਲਗਾ ਸਕਦੇ ਜੀ, ਫੀਮੇਲ ਮੇਲ ਦੋਨੋਂ ਹੀ ਲਗਾ ਸਕਦੇ ਆ ਜੀ। ਆ ਦੇਖੋ ਜੀ, ਐਵੇਂ ਤੁਸੀਂ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਇਹਦੇ ਨਾਲ ਸਕਰਬ ਕਰ ਲੈਣਾ। ਸਕਰਬ ਹੋ ਗਿਆ ਸਾਡਾ ਤੇ ਨਾਲ ਸਾਡੇ ਓਪਨ ਪੋਰਸ ਬਿਲਕੁਲ ਕਲੀਨ ਹੋ ਜਾਣੇ ਇਹਦੇ ਨਾਲ। ਕੋਈ ਘਬਰਾਉਣ ਦੀ ਗੱਲ ਨਹੀਂ ਹੈ, ਕੋਈ ਟੈਨਸ਼ਨ ਲੈਣ ਦੀ ਗੱਲ ਨਹੀਂ ਕਿ ਕੀ ਚੀਜ਼ ਹੈ। ਤੁਸੀਂ ਕਰਕੇ ਦੇਖੋ, ਰਿਜ਼ਲਟ ਬਹੁਤ ਵਧੀਆ ਆਣਾ। ਸਕਿਨ ਨੂੰ ਵੀ ਵਾਈਟ ਕਰਦਾ ਹੈ ਕਪੂਰ, ਬੈਸਟ ਹੈ ਜੀ। ਐਂਟੀ ਏਜਿੰਗ ਵਾਸਤੇ ਤਾਂ ਬਿਲਕੁਲ ਠੀਕ ਹੈ ਜੀ। ਸਕਿਨ ਨੂੰ ਬਹੁਤ ਟਾਈਟ ਕਰੇਗਾ ਤੁਹਾਡੀ ਨੂੰ। ਤੁਸੀਂ ਲਗਾਓਗੇ ਹਫਤੇ ਵਿੱਚ ਦੋ ਵਾਰ ਕਰ ਲੈਣਾ ਜੇ ਤੁਸੀਂ ਜ਼ਿਆਦਾ ਟਾਈਮ ਨਹੀਂ ਕਰਨਾ, ਦੋ ਵਾਰ ਹੀ ਕਰਨਾ ਹਫਤੇ 'ਚ। ਤਾਂ ਜਦੋਂ ਤੁਸੀਂ ਲਗਾਉਣਾ ਉਦੋਂ ਹੀ ਬਣਾ ਕੇ ਇਹਨੂੰ ਰੱਖਣਾ ਨਹੀਂ ਕਿ ਦੋ ਚਾਰ ਦਿਨ ਮੈਂ ਰੱਖ ਲਈਏ ਅਸੀਂ ਫਰਿੱਜ ਦੇ ਵਿੱਚ ਫਿਰ ਹੈ ਨਾ। ਉਨੀ ਕੁ ਚੀਜ਼ ਬਣਾਇਆ ਕਰੋ ਜਿੰਨੀ ਕੁ ਤੁਸੀਂ ਲਗਾਣੀ ਆਪਣੇ ਫੇਸ ਦੇ ਉੱਪਰ, ਨੈਕ ਦੇ ਉੱਪਰ। ਜ਼ਿਆਦਾ ਬਣਾਉਣ ਦੀ ਜ਼ਰੂਰਤ ਨਹੀਂ, ਗਰਮੀ ਹੈ ਜਿਵੇਂ, ਜ਼ਿਆਦਾ ਨਹੀਂ ਬਣਾਉਣ ਦੀ ਜ਼ਰੂਰਤ। ਜਦੋਂ ਘਰ ਵਿੱਚ ਸਾਰੀਆਂ ਚੀਜ਼ਾਂ ਹੈਗੀਆਂ ਤਾਂ ਅਸੀਂ ਜਦੋਂ ਕਰਨਾ ਉਦੋਂ ਹੀ ਬਣਾਉਣਾ ਹੈ। ਇੱਦਾਂ ਤੁਸੀਂ ਕਰ ਲੈਣਾ। ਆਹ ਦੇਖੋ ਜੀ ਕਿੰਨਾ ਵਧੀਆ। ਹੁਣ ਮੈਂ ਹੈਂਡ ਨੂੰ ਵਾਸ਼ ਕਰਕੇ ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਮੈਂ ਆਪਣੇ ਹੈਂਡ ਨੂੰ ਵਾਸ਼ ਕਰ ਲਿਆ ਜੀ। ਦੇਖ ਲਓ ਜੀ ਕਿੰਨਾ ਵਧੀਆ ਰਿਜ਼ਲਟ ਆਇਆ। ਅਜੇ ਅਸੀਂ ਕੱਚਾ ਦੁੱਧ ਤੇ ਕਪੂਰ ਹੀ ਇਹਦੇ ਵਿੱਚ ਮਿਲਾਇਆ ਸੀ। ਬਹੁਤ ਵਧੀਆ ਰਿਜ਼ਲਟ ਆਵੇਗਾ ਤੁਹਾਡੇ ਫੇਸ ਦੇ ਉੱਪਰ, ਤੁਸੀਂ ਕਰਕੇ ਦੇਖੋ, ਰਿਜ਼ਲਟ ਬਹੁਤ ਵਧੀਆ ਆਏਗਾ, ਰਿੰਕਲ ਰਿਮੂਵ ਹੋ ਜਾਣੇ ਤੁਹਾਡੇ। ਅੱਜ ਹੁਣ ਅਸੀਂ ਇਹਦੇ ਬਾਅਦ ਅਸੀਂ ਲਗਾਵਾਂਗੇ ਜੀ ਪੈਕ। ਹਾਂਜੀ, ਪੈਕ ਦੇ ਵਿੱਚ ਅਸੀਂ ਪਾਵਾਂਗੇ ਜੀ ਮੁਲਤਾਨੀ ਮਿੱਟੀ। ਮੁਲਤਾਨੀ ਮਿੱਟੀ, ਫਿਰ ਅਸੀਂ ਕਪੂਰ ਲਵਾਂਗੇ ਥੋੜ੍ਹੀ ਜਿਹੀ, ਇੰਨੀ ਕੁ ਲੈ ਲੈਣੀ ਤੁਸੀਂ ਕਪੂਰ, ਹੱਥ ਨਾਲ ਹੀ ਨਾ ਹੋ ਜਾਂਦੀ ਆ ਇਹ। ਚੰਗੀ ਤਰ੍ਹਾਂ ਇਹਨੂੰ ਕਰ ਲਓ।
ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਰੋ ਮਿਲਕ, ਕੱਚਾ ਦੁੱਧ ਪਾਵਾਂਗੇ। ਓਨਾ ਕੁ ਪਾਉਣਾ ਜੀ ਜਿੰਨਾ ਕੁ ਤੁਸੀਂ ਪੈਕ ਬਣਾ ਲਓ, ਜ਼ਿਆਦਾ ਵੀ ਪਾ ਕੇ ਤੇ ਲਿਕਵਿਡ ਨਹੀਂ ਕਰ ਲੈਣਾ ਜ਼ਿਆਦਾ ਹੀ। ਜੇ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਮੁਲਤਾਨੀ ਮਿੱਟੀ ਹੋਰ ਪਾ ਸਕਦੇ ਜੀ ਇਹਦੇ ਵਿੱਚ। ਹੁਣ ਮੈਂ ਇਹਦੇ ਵਿੱਚ ਗ੍ਰਾਮ ਫਲਾਰ ਐਡ ਕਰਾਂਗੀ ਜੀ, ਬੇਸਨ ਐਡ ਕਰਾਂਗੀ। ਬਹੁਤ ਵਧੀਆ ਆ, ਸਕਿਨ ਨੂੰ ਵਾਈਟ ਕਰੇਗਾ, ਨਿਖਾਰ ਬਹੁਤ ਜ਼ਿਆਦਾ ਲਿਆਵੇਗਾ। ਹੁਣ ਮੈਂ ਬੇਸਨ ਐਡ ਕਰਦੀ ਇਹਦੇ ਵਿੱਚ। ਹਾਂਜੀ, ਬੇਸਨ ਐਡ ਕਰ ਲਓ, ਉਨੀ ਕੁ ਚੀਜ਼ ਪਾਉਣੀ ਤੁਸੀਂ ਜਿੰਨੀ ਕੁ ਤੁਹਾਨੂੰ ਚਾਹੀਦੀ ਆ। ਦੇਖ ਲਓ, ਤੁਹਾਡੇ ਫੇਸ ਤੇ ਟਿਕ ਜਾਵੇ ਇਵੇਂ ਦਾ ਤੁਸੀਂ ਪੈਕ ਤਿਆਰ ਕਰਿਆ ਕਰੋ, ਬਹੁਤਾ ਲਿਕਵਿਡ ਨਾ ਕਰਿਆ ਕਰੋ। ਥੋੜ੍ਹਾ ਦੁੱਧ ਅਸੀਂ ਹੋਰ ਪਾਵਾਂਗੇ ਜਿਹਦੇ ਨਾਲ ਪੈਕ ਸਾਡਾ ਵਧੀਆ ਬਣ ਜਾਵੇ। ਇਹਦੇ ਵਿੱਚ ਵੀ ਕਪੂਰ ਪਈ, ਪਹਿਲਾਂ ਵੀ ਅਸੀਂ ਕਪੂਰ ਪਾਈ ਆ, ਤੇ ਤੁਸੀਂ ਇਹ ਦੋਨੇ ਚੀਜ਼ਾਂ ਇਕੱਠੀਆਂ ਕਰਕੇ ਦੇਖੋ ਤੇ ਕਰਨਾ ਸ਼ਾਮ ਨੂੰ ਹੈ, ਠੀਕ ਹੈ? ਸ਼ਾਮ ਨੂੰ ਕਰਨਾ, ਪੰਜ ਛੇ ਵਜੇ ਨਾਲ ਤੁਸੀਂ ਕਰਿਆ ਕਰੋ। ਇਹ ਜੋ ਵੀ ਤੁਸੀਂ ਪੈਕ ਵਗੈਰਾ ਲਗਾਉਂਦੇ ਜੇ ਨਾ, ਸ਼ਾਮ ਨੂੰ ਕਰਿਆ ਕਰੋ, ਸ਼ਾਮ ਨੂੰ ਰਿਜ਼ਲਟ ਬਹੁਤ ਵਧੀਆ ਆਉਂਦਾ ਆ। ਤੁਸੀਂ ਚਾਹੋ ਤੇ ਇਹਨੂੰ ਦੋ ਮਿੰਟ ਰੱਖ ਵੀ ਸਕਦੇ ਜੇ, ਦੋ ਮਿੰਟ ਰੱਖ ਲਓ, ਫਰਿੱਜ ਦੇ ਵਿੱਚ ਰੱਖ ਲਓ। ਕੋਈ ਵੀ ਪੈਕ ਲਗਾਉਂਦੇ ਜੇ ਨਾ, ਫਰਿੱਜ ਵਿੱਚ ਰੱਖ ਕੇ ਵੀ ਲਗਾ ਸਕਦੇ ਜੇ। ਦੋ ਮਿੰਟ ਰੱਖ ਲਓ ਉਹਨੂੰ ਬਣਾ ਕੇ ਫਰਿੱਜ ਦੇ ਵਿੱਚ, ਠੰਡਾ ਹੋ ਜਾਣਾ ਨਾ, ਗਰਮੀ ਹੈ ਜਿਵੇਂ, ਬਹੁਤ ਵਧੀਆ ਮਤਲਬ ਰਿਜ਼ਲਟ ਆਵੇਗਾ ਤੁਹਾਡੇ ਫੇਸ ਦੇ ਉੱਪਰ। ਹੁਣ ਅਸੀਂ ਇਹਨੂੰ ਆਪਣੇ ਲਿਖਾ ਕੇ ਦਿਖਾਉਂਦੀ ਹਾਂ ਮੈਂ ਤੁਹਾਨੂੰ ਆਪਣੇ ਹੈਂਡ ਤੇ ਲਗਾ ਕੇ, ਤੁਸੀਂ ਫੇਸ ਤੇ ਲਗਾਇਓ। ਮੈਨੂੰ ਤਾਂ ਜੀ ਪੈਕ ਪੂਕ ਲਗਾਉਣੇ ਬਹੁਤ ਹੀ ਵਧੀਆ ਲੱਗਦੇ ਨੇ, ਮੈਂ ਤਾਂ ਡੇਲੀ ਕੋਈ ਨਾ ਕੋਈ ਪੈਕ ਲਗਾਉਂਦੀ ਰਹਿੰਦੀ ਹਾਂ। ਹੁਣ ਤਾਂ ਚਲੋ ਹੈ ਨਾ ਮੈਂ ਚੈਨਲ ਆਪਣਾ ਬਣਾਇਆ ਹੋਇਆ, ਜਿਵੇਂ ਮੈਂ ਪਹਿਲਾਂ ਵੀ ਡੇਲੀ ਪੈਕ ਲਗਾਉਣਾ ਆਪਣੇ ਫੇਸ ਦੇ ਉੱਪਰ, ਡੇਲੀ ਸ਼ਾਮ ਨੂੰ ਪੈਕ ਲਗਾਉਣਾ ਹੀ ਹੈ। ਇੱਦਾਂ ਤੁਸੀਂ ਚੰਗੀ ਤਰ੍ਹਾਂ ਨਾ ਮਸਾਜ ਕਰ ਲਓ ਦੋ ਮਿੰਟ ਸੌਫਟ ਹੱਥਾਂ ਦੇ ਨਾਲ। ਜੇ ਤੁਸੀਂ ਚਾਹੋ ਤੇ ਕੱਚਾ ਦੁੱਧ ਉੱਪਰ ਪਾ ਕੇ ਫਿਰ ਵੀ ਮਸਾਜ ਕਰ ਸਕਦੇ ਜੇ। ਇਹਦੇ ਵਿੱਚ ਮੁਲਤਾਨੀ ਮਿੱਟੀ ਪਈ ਹੋਈ ਹੈ ਨਾ, ਜਿਵੇਂ ਤੁਸੀਂ ਕੱਚਾ ਦੁੱਧ ਵੀ ਉੱਪਰ ਪਾ ਕੇ ਨਾ ਮਸਾਜ ਕਰ ਸਕਦੇ ਜੇ। ਐਵੇਂ ਤੁਹਾਨੂੰ ਦਿਖਾਉਂਦੀ ਮੈਂ, ਆਹ ਦੇਖੋ, ਜਿਵੇਂ ਥੋੜ੍ਹਾ ਡਰਾਈ ਡਰਾਈ ਜਿਹਾ ਨਾ, ਤੁਸੀਂ ਕੱਚਾ ਦੁੱਧ ਪਾ ਕੇ ਚੰਗੀ ਤਰ੍ਹਾਂ ਫੇਸ ਦੇ ਉੱਪਰ ਦੋ ਮਿੰਟ ਮਸਾਜ ਕਰੋ ਸੌਫਟ ਹੱਥਾਂ ਦੇ ਨਾਲ, ਬਹੁਤਾ ਰਗੜਨਾ ਨਹੀਂ ਹੈ ਤੇ ਸੌਫਟ ਹੱਥਾਂ ਨਾਲ ਜੈਂਟਲੀ ਮਸਾਜ ਕਰਨੀ ਆਪਾਂ, ਉੱਪਰ ਨੂੰ ਮਸਾਜ ਕਰਨੀ ਹੈ ਫੇਸ ਦੀ, ਨੀਚੇ ਨੂੰ ਨਹੀਂ ਆਪਾਂ ਲੈ ਕੇ ਆਉਣਾ। ਆਪਣੇ ਫੇਸ ਦੀ ਸਕਿਨ ਨੂੰ ਖਿੱਚ ਕੇ ਉੱਪਰ ਨੂੰ ਹੀ ਖੜਨਾ ਆ। ਮੈਂ ਤਾਂ ਹੈਂਡ ਤੇ ਕਰਕੇ ਦਿਖਾ ਰਹੀ, ਤੁਸੀਂ ਆਪਣੇ ਫੇਸ ਦੇ ਉੱਪਰ ਕਰਨਾ। ਦੋ ਮਿੰਟ ਮਸਾਜ ਕਰਕੇ ਫਿਰ ਤੁਸੀਂ ਇਹਨੂੰ ਪੰਦਰਾਂ ਮਿੰਟ ਵਾਸਤੇ ਲੱਗਾ ਰਹਿਣ ਦਿਓ। ਕੋਈ ਨੁਕਸਾਨ ਨਹੀਂ ਹੋਣਾ, ਇਹਦਾ ਫਾਇਦਾ ਹੀ ਹੈ ਜੀ, ਨੁਕਸਾਨ ਕੋਈ ਨਹੀਂ ਹੈ ਕਪੂਰ ਦਾ।
ਤੇ ਤੁਹਾਡੀ ਫੇਸ ਦੇ ਉੱਪਰ darkness ਹੈ ਨਾ, ਜਿਵੇਂ pigmentation ਹੈ, ਬਿਲਕੁਲ ਇਹਦੇ ਨਾਲ ਠੀਕ ਹੋ ਜਾਏਗੀ। ਰਿੰਕਲ ਵਗੈਰਾ ਵੀ ਠੀਕ ਹੋਣਗੇ, ਸਕਿਨ ਬਹੁਤ ਹੀ ਜ਼ਿਆਦਾ ਟਾਈਟ ਹੋਵੇਗੀ ਤੇ ਨਿਖਾਰ ਵੀ ਮੇਰੀਆਂ ਭੈਣਾਂ ਦੇ ਫੇਸ ਤੇ ਇੰਨਾ ਕੁ ਆਵੇਗਾ ਨਾ, ਬਹੁਤ ਹੀ ਜ਼ਿਆਦਾ ਨਿਖਾਰ ਆਵੇਗਾ ਤੇ ਗਲੋ ਵੀ ਸਕਿਨ ਕਰੇਗੀ। ਜਿਵੇਂ ਜਿਵੇਂ ਅਸੀਂ ਡੇਲੀ ਪੈਕ ਲਗਾਉਂਦੇ ਜਾਵਾਂਗੇ ਨਾ, ਸਾਡੀ ਸਕਿਨ 'ਚ ਬਹੁਤ ਜ਼ਿਆਦਾ ਨਿਖਾਰ ਆਉਂਦਾ ਆ, ਸਕਿਨ ਟਾਈਟ ਹੁੰਦੀ ਆ। ਜਿਵੇਂ ਅਸੀਂ ਪੈਕ ਲਗਾਵਾਂਗੇ, ਆਪਣੇ ਫੇਸ ਦੀ ਮਸਾਜ ਕਰਾਂਗੇ ਤੇ ਸਕਿਨ ਸਾਡੀ ਟਾਈਟ ਹੋਵੇਗੀ। ਜੇ ਅਸੀਂ ਕੁਝ ਵੀ ਆਪਣੇ ਫੇਸ ਤੇ ਨਹੀਂ ਨਾ ਲਗਾਉਂਦੇ ਤਾਂ ਸਕਿਨ ਫਿਰ ਲੂਜ਼ ਹੁੰਦੀ ਹੈ। ਮੈਂ ਕਈਆਂ ਦੇਖਦੀ, ਕਈਆਂ ਭੈਣਾਂ ਦੀ ਸਕਿਨ ਬਹੁਤ ਲੂਜ਼ ਹੈ, ਉਹਨਾਂ ਦੀ ਫੇਸ ਤੋਂ ਹੀ ਪਤਾ ਚੱਲ ਜਾਂਦਾ ਕਿ ਉਹ ਆਪਣੀ ਸਕਿਨ ਦੀ ਕੇਅਰ ਨਹੀਂ ਕਰਦੇ। ਸਾਡੇ ਫੇਸ ਤੋਂ ਹੀ ਸਾਰੇ ਪਤਾ ਲਗਾ ਲੈਂਦੇ ਆ ਕਿ ਤੁਸੀਂ ਆਪਣੀ ਸਕਿਨ ਦੀ ਕੇਅਰ ਕਰਦੇ ਹੋ ਕਿ ਨਹੀਂ ਕਰਦੇ। ਇਸੇ ਕਰਕੇ ਮੈਂ ਬੋਲਦੀ ਕਿ ਆਪਣੀਆਂ ਭੈਣਾਂ ਨੂੰ ਕਿ ਤੁਸੀਂ ਘਰ ਦਾ ਕੰਮ ਕਰਦੇ ਹੋ ਨਾ, ਤੇ ਆਪਣੇ ਫੇਸ ਦਾ, ਆਪਣੇ ਹੇਅਰ ਦਾ, ਮਤਲਬ ਆਪਣਾ ਵੀ ਧਿਆਨ ਰੱਖੋ ਨਾਲ ਨਾਲ ਘਰ ਦੇ ਨਾਲ। ਮੈਂ ਹੁਣ ਘਰ ਦਾ ਵੀ ਸਾਰਾ ਕੰਮ ਕਰਦੀ ਹਾਂ, ਪਰ ਮੈਂ ਆਪਣੇ ਫੇਸ ਦਾ, ਆਪਣੇ ਹੇਅਰ, ਮਤਲਬ ਆਪਣਾ ਵੀ ਨਾਲ ਨਾਲ ਧਿਆਨ ਰੱਖਦੀ ਹਾਂ। ਅੱਧਾ ਘੰਟਾ, ਪੌਣਾ ਘੰਟਾ ਆਪਣੇ ਵਾਸਤੇ ਵੀ ਕੱਢ ਲਿਆ ਕਰੋ ਟਾਈਮ, ਤਾਂ ਬੈਠ ਕੇ ਚੰਗੀ ਤਰ੍ਹਾਂ ਆਪਣੇ ਫੇਸ ਤੇ ਪੈਕ ਵਗੈਰਾ ਜਾਂ ਫੇਸ਼ੀਅਲ ਜੋ ਵੀ ਕਰਨਾ, ਤੁਸੀਂ ਘਰ ਚੋਂ ਹੀ ਚੀਜ਼ਾਂ ਲੈ ਕੇ ਕਰਨਾ ਆ। ਤੁਸੀਂ ਕਿਹੜਾ ਬਾਹਰ ਜਾਣਾ ਕਿਤੇ, ਨੈਚੁਰਲ ਚੀਜ਼ਾਂ ਨੇ ਘਰ ਦੀਆਂ ਸਾਰੀਆਂ, ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਆ। ਸਾਰੀਆਂ ਮੇਰੀਆਂ ਭੈਣਾਂ ਬੈਠ ਕੇ ਘਰ ਵਿੱਚ ਫੇਸ਼ੀਅਲ ਪੈਕ ਆਪਣੇ ਘਰ ਵਿੱਚ ਬੈਠ ਕੇ ਹੀ ਕਰਿਆ ਕਰਨ। ਜ਼ਰੂਰੀ ਨਹੀਂ ਕਿ ਅਸੀਂ ਪਾਰਲਰਾਂ ਤੇ ਜਾ ਜਾ ਕੇ ਆਪਣਾ ਰੰਗ ਗੋਰਾ ਕਰਨਾ ਆ, ਫੇਸ਼ੀਅਲ ਕਰਵਾਉਣੀ ਆ। ਉਹ ਇੱਕ ਮਹੀਨੇ ਦਾ ਰਹੂਗਾ ਰਿਜ਼ਲਟ, ਦਸ ਦਿਨ ਦਾ ਰਹੂਗਾ, ਕਿੰਨੀ ਕੁ ਦੇਰ ਤੱਕ ਉਹ ਰਿਜ਼ਲਟ ਰਹੂਗਾ? ਜੋ ਨੈਚੁਰਲ ਚੀਜ਼ਾਂ ਹੈ ਨਾ, ਉਹਨਾਂ ਦਾ ਰਿਜ਼ਲਟ ਰਹਿਣਾ ਆ ਜੀ ਸਾਡੇ ਫੇਸ ਦੇ ਉੱਪਰ ਤੇ ਦਿਖਾਈ ਵੀ ਦਿੰਦਾ ਆ ਫੇਸ ਦੇ ਉੱਪਰ ਜੇ ਅਸੀਂ ਕਰਾਂਗੇ। ਤੁਸੀਂ ਇਸ ਤਰ੍ਹਾਂ ਘਰ ਵਿੱਚ ਬੈਠ ਕੇ ਆਪਣੇ ਘਰ ਦੀਆਂ ਚੀਜ਼ਾਂ ਦੇ ਨਾਲ ਹੀ ਆਪਣੇ ਫੇਸ ਨੂੰ ਨਿਖਾਰ ਸਕਦੇ ਜੀ, ਰਿੰਕਲ ਰਿਮੂਵ ਕਰ ਸਕਦੇ ਜੀ, ਸਕਿਨ ਨੂੰ ਟਾਈਟ ਕਰ ਸਕਦੇ ਜੀ, ਨਿਖਾਰ ਲਿਆ ਸਕਦੇ ਜੀ ਫੇਸ ਦੇ ਉੱਪਰ। ਤੁਸੀਂ ਇਹਨੂੰ ਪੰਦਰਾਂ ਮਿੰਟ ਲਗਾ ਕੇ ਰੱਖਣਾ, ਫਿਰ ਤੁਸੀਂ ਆਪਣੇ ਫੇਸ ਨੂੰ ਵਾਸ਼ ਕਰ ਸਕਦੇ ਜੀ। ਤੁਹਾਨੂੰ ਲੱਗਦਾ ਹੈ ਤੁਹਾਡੀ ਸਕਿਨ ਥੋੜ੍ਹੀ ਖਿੱਚਦੀ ਹੈ ਜਾਂ ਡਰਾਈ ਹੈ, ਜਿਵੇਂ ਮੈਂ ਬੋਲਦੀ ਕੋਕੋਨਟ ਆਇਲ ਬੈਸਟ ਹੈ, ਉਹ ਤੁਸੀਂ ਇੱਕ ਦੋ ਡਰੋਪ ਫੇਸ ਦੇ ਉੱਪਰ ਲਗਾ ਲਓ ਤਾਂ ਰਿਜ਼ਲਟ ਬਹੁਤ ਵਧੀਆ ਆਉਣਾ। ਜੋ ਵੀ ਮੇਰੀ ਵੀਡੀਓ ਦੇਖ ਰਿਹਾ, ਸਭੀ ਜਾਣੇ ਲਾਈਕ, ਸਬਸਕ੍ਰਾਈਬ ਔਰ ਸ਼ੇਅਰ ਪਲੀਜ਼ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। Thank you ਜੀ ਸਭੀ ਕੋ ਜੋ ਵੀ ਦੇਖ ਰਿਹਾ।